ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸਾਧ ਸੰਗਤ, ਜਿਹੜੇ ਮਹਾਂਪੁਰਖਾਂ ਦੀ ਬੰਦਗੀ ਵਾਲੇ ਸੱਚੇ ਸਾਧੂਆਂ ਦੀ ਨਿੰਦਾ ਕਰਦੇ ਨੇ, ਸਾਧ ਸੰਗਤ, ਉਹਨਾਂ ਦੀਆਂ 21 ਕੁਲਾਂ ਖਰਾਬ ਹੋ ਜਾਂਦੀਆਂ ਨੇ। ਆਪਾਂ ਬੇਨਤੀਆਂ ਜ਼ਰੂਰ ਸਾਂਝੀਆਂ ਕਰਾਂਗੇ ਵੀ ਸਾਨੂੰ ਅਜਿਹਾ ਕੰਮ ਨਹੀਂ ਕਰਨਾ ਚਾਹੀਦਾ। The Gyan TV channel subscribe ਕਰ ਲਿਓ ਪਿਆਰਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸੋ ਆਪਾਂ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਕਿ ਪੰਕਤੀ ਪੜ੍ਹੀ ਹੈ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸਤਿਗੁਰੂ ਜੀ ਕਹਿੰਦੇ ਜਿਹੜੇ ਸੱਚੇ ਸਾਧੂਆਂ ਦੀ ਨਿੰਦਾ ਕਰਦੇ ਆ ਨਾ, ਜਿਹੜੇ ਉਸ ਪਰਮਾਤਮਾ ਦੀ ਬਾਣੀ ਪੜ੍ਹਨ ਵਾਲਿਆਂ ਦੀ ਨਿੰਦਾ ਕਰਦੇ ਨੇ, ਤੇ ਕਹਿੰਦੇ ਭਾਈ ਉਹ ਤਾਂ ਜੰਮਦੇ ਮਰਦੇ ਇੱਦਾਂ ਫਿਰਦੇ ਹੀ ਰਹਿੰਦੇ ਨੇ ਜੂਨਾਂ ਦੇ ਵਿੱਚ, ਉਹਨਾਂ ਦਾ ਜਿਹੜਾ ਅਸਲ ਮਾਇਨਿਆਂ ਦੇ ਵਿੱਚ ਪਾਰ ਉਤਾਰਾ ਨਾ ਉਹ ਨਹੀਂ ਹੁੰਦਾ। ਤੇ ਸਤਿਗੁਰੂ ਨੇ ਇਹ ਵੀ ਕਿਰਪਾ ਕੀਤੀ, ਕਹਿੰਦੇ ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ। ਇੱਥੇ ਸ਼ਰਨ ਦਾ ਭਾਵ ਪਤਾ ਕਿ ਸੰਤ ਉਹ ਪਰਮਾਤਮਾ, ਤੇ ਸੰਤ ਸ਼ਬਦ ਆਪਾਂ ਉਹਨਾਂ ਲਈ ਵਰਤ ਸਕਦੇ ਹਾਂ ਜਿਨ੍ਹਾਂ ਨੇ ਆਪ ਨਹੀਂ ਆਪਣੇ ਨਾਲ ਜੋੜਿਆ, ਜਿਨ੍ਹਾਂ ਨੇ ਗੁਰਬਾਣੀ ਨਾਲ ਜੋੜਿਆ, ਜਿਨ੍ਹਾਂ ਨੇ ਕਿਹਾ ਭਾਈ ਗੁਰਬਾਣੀ ਨੂੰ ਪੜ੍ਹੋ, ਸਤਿਗੁਰੂ ਦੀ ਪਾਵਨ ਬਾਣੀ ਦੇ ਲੜ ਲੱਗੋ। ਇੱਥੇ ਉਹ ਬਾਬਿਆਂ ਦੀ ਗੱਲ ਨਹੀਂ ਵੀ ਛੱਡ ਦੇ ਭਾਈ ਆਪਣਾ ਘਰ ਬਾਰ, ਤੁਰ ਪੈ ਸਾਡੇ ਨਾਲ, ਤੇ ਚੱਲ ਭਾਈ ਆਪਣਾ ਘਰ ਬਾਰ ਤਿਆਗ ਦੇ, ਚੱਲ ਸਾਡੇ ਬੰਨੀ ਹੋ ਜਾ, ਤੂੰ ਸਾਡਾ ਗੜਬਈ ਬਣ ਜਾ, ਤੂੰ ਸਾਡਾ ਡਰਾਈਵਰ ਬਣ ਜਾ। ਜਿਹੜੇ ਲੋਕਾਂ ਨੇ ਘਰ ਉਜਾੜ ਕੇ ਆਪਣੇ ਨਾਲ ਚੇਲੇ ਚਪਾਟੇ ਇਕੱਠੇ ਕਰਦੇ ਆ, ਉਹਨਾਂ ਬਾਬਿਆਂ ਦੀ ਗੱਲ ਨਹੀਂ ਹੋ ਰਹੀ। ਉਹ ਤਾਂ ਨਕਲੀ ਸੰਤ ਨੇ ਜੀ, ਲੁੱਟਣ ਵਾਲੇ ਲੁਟੇਰੇ। ਇੱਥੇ ਗੱਲ ਹੋ ਰਹੀ ਹੈ ਵੀ ਜਿਹੜੇ ਸਾਧੂ ਸੰਤ ਮਹਾਂਪੁਰਖ, ਬਾਬਾ ਅਤਰ ਸਿੰਘ ਜੀ ਮਹਾਂਪੁਰਖ ਮਸਤੂਆਣਾ ਸਾਹਿਬ ਵਾਲੇ, ਕਈ ਉਹਨਾਂ ਕੋਲੇ ਆਏ ਤੇ ਕਹਿੰਦੇ ਬਾਬਾ ਜੀ ਨਾਲ ਰੱਖ ਲਓ। ਕਹਿੰਦੇ ਭਾਈ ਸਾਡੇ ਨਾਲ ਰਹਿ ਕੇ ਕੀ ਕਰੋਗੇ, ਜਾਓ ਕਹਿੰਦੇ ਜਾ ਕੇ ਤੁਸੀਂ ਆਪਣੇ ਘਰ ਦੀ ਕਾਰਜਕਾਰੀ ਨੂੰ ਸਾਂਭੋ, ਜਦੋਂ ਜੀਅ ਕਰਦਾ ਕਹਿੰਦੇ ਭਾਈ ਵਿਹਲੇ ਹੁੰਦੇ ਹੋ, ਸਾਡੇ ਕੋਲ ਆ ਜਾਇਆ ਕਰੋ, ਸਤ ਸੰਗਤ ਕਰੋ ਤੇ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾਓ। ਕਹਿੰਦੇ ਸਾਡੇ ਨਾਲ ਨਾ ਬਹੁਤਾ ਫਿਰੋ। ਸਾਧ ਸੰਗਤ, ਇਹ ਹੁੰਦੀ ਹੈ ਸੰਤ ਦੀ ਅਸਲ ਪਰਿਭਾਸ਼ਾ, ਜੋ ਕਿ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਤੋਂ ਸਿੱਖਣ ਦੀ ਲੋੜ ਹੈ ਪਿਆਰਿਓ। ਤੇ ਮੈਂ ਬੇਨਤੀਆਂ ਕਰਾਂ ਹੁਣ ਜਿਹੜੇ ਮਹਾਂਪੁਰਖਾਂ ਦੀ ਨਿੰਦਾ ਕਰੀ ਆ। ਇਹ ਪਿਛਲੇ ਦਿਨ ਮੈਂ ਇੱਕ ਦੇਖ ਰਿਹਾ ਸੀ, ਚੰਗਾ ਭਲਾ ਬੰਦਾ, ਦਸਤਾਰ ਸਜਾਈ ਹੋਈ ਤੇ ਚੰਗਾ ਭਲਾ ਉਹਦੇ ਮੁੱਖ 'ਤੇ ਦਾੜ੍ਹਾ, ਤੇ ਉਹ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਨਿੰਦਾ ਕਰੀ ਜਾ ਰਿਹਾ ਸੀ। ਕਹਿੰਦਾ ਜੀ ਮੈਂ ਸੁਣਿਆ ਜੀ ਉਹਨਾਂ ਦੇ ਜਿਹੜਾ ਚਿਹਰਾ ਬਾਬਾ ਜੀ ਦਾ ਇੱਦਾਂ ਸੀ, ਕਹਿੰਦੇ ਕਈ ਲੋਕ ਉਹਨੂੰ ਲੈ ਕੇ ਗੱਪ ਰੋੜੀ ਜਾਂਦੇ ਆ ਵੀ ਇੱਕ ਜਿਹੜਾ ਸਰੀਰ 'ਤੇ ਕਿਸੇ ਲੜਕੀ ਦੇ ਸੀ ਉਹ ਬਿਮਾਰੀ, ਉਹ ਬਾਬਾ ਜੀ ਨੇ ਆਪ ਲੈ ਲਈ। ਸਾਧ ਸੰਗਤ, ਜਿਹੜਾ ਮਹਾਂਪੁਰਖ ਬਾਣੀ ਪੜ੍ਹਨ ਵਾਲਾ ਉਹ ਕੁਝ ਵੀ ਕਰ ਸਕਦਾ। ਜੇ ਆਪਾਂ ਉਹ 'ਤੇ ਸ਼ੰਕਾ ਕਰਾਂਗੇ, ਕਿੰਤੂ ਕਰਾਂਗੇ, ਸਾਧ ਸੰਗਤ ਇਹ ਸਾਡੀ ਬਹੁਤ ਵੱਡੀ ਮੂਰਖਤਾ ਆ। ਮਹਾਂਪੁਰਖ ਜਿਹੜਾ ਬਾਣੀ ਪੜ੍ਹਦਾ ਨਾ, ਸੱਚਾ ਸਾਧੂ ਹੈ, ਤੇ ਸਾਧ ਸੰਗਤ ਰੱਬ ਵੀ ਉਹਦੇ ਅੱਗੇ ਕੁਝ ਨਹੀਂ ਬੋਲਦਾ, ਪਰਮਾਤਮਾ ਨੂੰ ਵੀ ਉਹਦੇ ਆਪਣੇ ਫੈਸਲੇ ਬਦਲਣੇ ਪੈ ਜਾਂਦੇ ਨੇ। ਤੇ ਪਿਆਰਿਓ, ਜਿਹੜਾ ਬੰਦਗੀ ਵਾਲਾ ਨਾ, ਉਹ ਕੁਝ ਵੀ ਕਰ ਸਕਦਾ ਆ। ਉਹ ਕਦੇ ਲੋਕਾਂ ਨੂੰ ਦੁੱਖ ਨਹੀਂ ਦਿੰਦਾ, ਕਿਸੇ ਨੂੰ ਕੌੜਾ ਬੋਲ ਨਹੀਂ ਬੋਲਦਾ। ਜਿਹੜਾ ਬੰਦਗੀ ਵਾਲਾ ਸਾਧੂ ਹੈ ਨਾ ਸਾਧ ਸੰਗਤ, ਉਹਦਾ ਮਕਸਦ ਇਹ ਹੁੰਦਾ ਕਿ ਮੈਂ ਆਪਣੇ ਆਪ ਦੇ ਵਿੱਚ ਖੁਸ਼ ਰਵਾਂ, ਰਾਜੀ ਰਵਾਂ, ਜਿਹੜੀ ਪ੍ਰੀਤ ਮੇਰੀ ਮਾਲਕ ਨਾਲ ਜੁੜੀ ਹੋਈ ਹੈ ਨਾ, ਰੱਬ ਨਾਲ, ਉਹ ਚੱਲਦੀ ਰਹੇ ਤੇ ਮੈਂ ਕਿਸੇ ਤੋਂ ਕੀ ਲੈਣਾ। ਉਹਦੀ ਜਿਹੜੀ ਧਿਆਨ ਹੈ ਨਾ ਉਹਦਾ, ਬਸ ਇਸੇ ਚੀਜ਼ ਦੇ ਵਿੱਚ ਹੁੰਦਾ, ਇਸੇ ਚੀਜ਼ ਦੇ ਵਿੱਚ ਉਹ ਜੁੜਿਆ ਹੁੰਦਾ। ਤੇ ਸਾਧ ਸੰਗਤ, ਮੇਰੇ ਪਾਤਸ਼ਾਹ ਜੀ ਨੇ ਹੋਰ ਕੋਈ ਗੱਲ ਹੀ ਨਹੀਂ ਕੀਤੀ, ਸਤਿਗੁਰੂ ਨੇ ਹੋਰ ਕੋਈ ਗੱਲ ਹੀ ਨਹੀਂ ਕੀਤੀ। ਉਹ ਤੇ ਕਹਿੰਦੇ ਭਾਈ ਜਿਹੜਾ ਪਰਮਾਤਮਾ ਦੇ ਭਗਤਾਂ ਦੀ, ਉਹਦੇ ਰੱਬ ਦੇ ਪਿਆਰਿਆਂ ਦੀ ਨਿੰਦਾ ਕਰਦਾ, ਉਹਦੀਆਂ 21 ਕੁਲਾਂ ਡੁੱਬ ਜਾਂਦੀਆਂ ਨੇ। ਤੇ ਸਾਧ ਸੰਗਤ, ਆਪਾਂ ਇਹ ਗੱਲ ਯਾਦ ਰੱਖੀਏ ਵੀ ਸੱਚੀ ਗੱਲ ਕਹਿ ਕੇ ਇੱਕ ਗੱਲ ਪੁੱਛਣ ਦਾ ਵੇ ਹੁੰਦਾ ਵੀ ਮਹਾਂਪੁਰਖੋ, ਆਹ ਗੱਲ ਐਵੇਂ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ, ਜਾਂ ਮਹਾਂਪੁਰਖੋ ਮੇਰੇ ਮਨ 'ਚ ਸਵਾਲ ਹੈ। ਜੇ ਹੁਣ ਆਪਾਂ ਕਹੀਏ ਵੀ ਤਾਂ ਝੂਠ ਬੋਲਦੇ ਨੇ ਜੀ, ਇਹ ਤਾਂ ਇੰਝ ਹੈ ਜੀ, ਇੰਝ ਹੈ। ਜਿਹੜੇ ਹੁਣ ਸਾਧ ਸੰਗਤ ਬਾਣੀ ਨਹੀਂ ਪੜ੍ਹਦੇ, ਜਿਨ੍ਹਾਂ ਦਾ ਨਿਤਨੇਮ ਕੋਈ ਨਹੀਂ, ਉਹਨਾਂ ਨੂੰ ਪਖੰਡੀ ਕਹਿਣਾ ਕੋਈ ਅਥਕਥਨੀ ਨਹੀਂ। ਤੇ ਜਿਹੜੇ ਹੁਣ ਸੱਚੇ ਸਾਧੂ ਨੇ, ਜਿਨ੍ਹਾਂ ਨੂੰ ਕਿਸੇ ਚੀਜ਼ ਨਾਲ ਮੋਹ ਨਹੀਂ ਨਾ ਹੁੰਦਾ, ਜਿਹੜੇ ਕਹਿੰਦੇ ਆ ਕੋਈ ਗੱਲ ਨਹੀਂ ਭਾਈ, ਤੂੰ ਭਾਵੇਂ ਮਾੜਾ ਕਹਿ ਲੈ ਤੇ ਭਾਵੇਂ ਚੰਗਾ ਕਹਿ ਲੈ, ਕਹਿੰਦੇ ਕੋਈ ਗੱਲ ਨਹੀਂ ਭਾਈ, ਉਹ ਪਰਮਾਤਮਾ ਹੀ ਹੈ ਸਾਰਾ ਕੁਝ, ਸਾਡਾ ਤੇ ਉਹ ਸਹਾਈ ਹੈ, ਉਹ ਬਾਲੀ ਹੈ। ਜਿਹੜਾ ਇਹ ਨਹੀਂ ਕਹਿੰਦਾ ਵੀ ਮੇਰੇ ਪੈਰਾਂ ਨੂੰ ਆ ਕੇ ਮੱਥਾ ਟੇਕੋ, ਜਿਹੜਾ ਕਹਿੰਦਾ ਭਾਈ ਘਰੇ ਬੈਠ ਕੇ ਬਾਣੀ ਪੜ੍ਹੋ, ਪਾਰ ਉਤਾਰਾ ਉਸ ਗੁਰੂ ਕੋਲ ਹੋਣਾ, ਉਹ ਹੈ ਸੱਚਾ ਸਾਧੂ, ਜਿਹੜਾ ਆਪਣੇ ਨਾਲ ਨਹੀਂ, ਜਿਹੜਾ ਗੁਰੂ ਨਾਲ ਜੋੜੇ। ਇਹ ਹੈ ਸੱਚੇ ਸਾਧੂ ਸੰਤ ਦੀ ਮਹਾਤਮਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।